ਕਹਤਾ ਪ੍ਰਭ ਕਾ ਸਿਮਰਨ ਸਾਧ ਕੇ ਸੰਗ ਸਰਬ ਨਿਧਾਨ ਨਾਨਕ ਹਰ। ਇਹ ਕੋਈ ਕਹਿਣ ਕਹਾਉਣ ਦੀਆਂ ਗੱਲਾਂ ਥੋੜਾ ਹੈ, ਪ੍ਰੈਕਟੀਕਲ ਹੈ ਸਾਰਾ ਉਹਨਾਂ ਦਾ। ਜੋ ਉਹਨਾਂ ਨੇ ਕੀਤਾ, ਜੋ ਉਹਨਾਂ ਨੇ ਦੇਖਿਆ, ਜੋ ਅਕਾਲ ਪੁਰਖ ਨਾਲ ਉਹਨਾਂ ਨੇ ਬਚਨ ਕੀਤੇ, ਸਾਨੂੰ ਰਿਟਰਨ ਚ ਦੇਤੇ ਉਹਨਾਂ ਨੇ। ਦੇਖੋ ਇਹੋ ਜਿਹਾ ਤਾਂ ਹੀ ਧਰਤੀ ਤਵੀ ਤੇ ਬਹਿਣਾ ਪਿਆ ਨਾ। ਤੁਸੀਂ ਦੇਖੋ ਸ਼ਹੀਦੀ ਵੀ ਕਿੱਡੀ ਵੱਡੀ ਸਾਡੀ ਖਾਤਰ। ਸੁਖਮਨੀ ਸਾਹਿਬ ਸੁੱਖਾਂ ਦੀ ਮਣੀ ਗੁਰਬਾਣੀ ਸਾਨੂੰ ਉਚਾਰਨ ਕਰਕੇ ਦੇਤੀ ਉਹਨਾਂ ਨੇ ਸਾਦੀ ਭਾਸ਼ਾ 'ਚ, ਵੀ ਇਹ ਬੱਚੇ ਸਮਝ ਜਾਣ ਵੀ ਜੇ ਕਿਸੇ ਦੇ ਘਰੇ ਕਲੇਸ਼ ਪੈ ਗਿਆ, ਕਿਸੇ ਦੇ ਮਨ 'ਚ ਪੈ ਗਿਆ, ਕਿਸੇ ਦੇ ਤਨ 'ਚ ਪੈ ਗਿਆ, ਸਿਮਰੋ ਸਿਮਰ ਸਿਮਰ ਸੁਖ ਪਾਹੋ ਕਲ ਕਲੇਸ਼ ਤਨ। ਦੱਸੋ ਗੁਰੂ ਕੀ ਕਰੇ ਜੀ ਹੋਰ? ਕਿਸੇ ਦੇ ਘਰ ਵਿੱਚ ਆ ਕੇ ਇਹ ਗਿਆਨ ਦੇਣਾ ਕੋਈ ਛੋਟੀ ਗੱਲ ਥੋੜਾ ਹੈ। ਕਾਲ ਵੀ ਤਾਂ ਮਹਾਂਬਲੀ ਹੈ। ਉਹਨਾਂ ਨੂੰ ਦੱਸਣਾ ਵੀ ਆ ਕੇ ਦੇਖੋ ਵੀ ਤੁਸੀਂ ਐ ਨਿਕਲ ਸਕਦੇ ਹੋ, ਐ ਸਿਮਰਨ ਕਰੋ। ਠੀਕ ਹੈ ਜੀ। ਆਓ ਫਿਰ ਆਪਾਂ ਕਰੀਏ, ਮੰਨੀਏ ਪੰਜਵੇਂ ਪਾਤਸ਼ਾਹ ਦਾ ਬਚਨ। ਠੀਕ ਹੈ ਜੀ। ਨੇਤਰ ਬੰਦ ਕਰ ਲਓ ਜੀ। ਬਿਲਕੁਲ ਵੀ ਤੁਸੀਂ ਕਿਸੇ ਬਾਡੀ ਦੇ ਪਾਰਟਸ ਤੇ ਫਿਕਸ ਫੋਕਸ ਨਹੀਂ ਕਰਨਾ। ਠੀਕ ਹੈ। ਸਿਰਫ ਆਪਦੀ ਆਵਾਜ਼ ਤੇ ਧੁਨ ਮੇ ਧਿਆਨ, ਧਿਆਨ ਮੇ ਜਾਣਿਆ ਗੁਰਮੁਖ ਕਥ ਵਾਹਿ ਕਹਿ ਕੇ ਆਪਦੀ ਆਵਾਜ਼ ਨੂੰ ਸੁਣਦਿਆਂ ਨਾਭੀ ਤੱਕ, ਕਿਉਂਕਿ ਗੁਫਾ ਹੈ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਾਉਣ ਵਜਾਇਆ, ਵਜਾਇਆ ਵਾਜਾ ਪਾਉਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ।